ਮਾਮਲਾ ਵੀਰ ਜੀ, ਕੱਲ ਰਾਤੀ 10 10:30 ਵਜੇ ਦਾ ਮਾਮਲਾ ਵਾ ਤੇ ਮੇਰਾ ਬੇਟਾ ਵੱਡੇ ਤੋਂ ਘਰੇ ਜਾ ਰਿਹਾ ਸੀਗਾ। 10 ਤੋਂ 15 ਤੋਂ 20 ਜਾਣੇ ਵਿੱਚ ਹੋਣੇ ਆ ਬੰਦੇ, ਇਹ ਤੋਂ ਪੈਸੇ ਮੰਗਦੇ ਸੀਗੇ ਰੋਕ ਕੇ। ਇਹਨੇ ਪੈਸੇ ਦੇਣ ਤੋਂ ਮਨਾ ਕੀਤਾ ਤੇ ਇਹਦੇ ਦਾਤ ਮਾਰੇ, ਇਹਦਾ ਮੋਬਾਈਲ ਖੋਹ ਕੇ ਲੈ ਗਏ ਆ ਤੇ ਪਰਸ ਲੈ ਗਏ ਇਹਦਾ। ਇਹ ਸ਼ਿਮਲਾਪੁਰੀ ਹਰਕ੍ਰਿਸ਼ਨ ਸਕੂਲ ਲਾਗੇ। ਕਿਉਂ ਪ੍ਰਸ਼ਾਸਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਵੀ ਅਸੀਂ ਇਹ ਆ ਉਹ, ਪਰ ਪ੍ਰਸ਼ਾਸਨ ਦੀਆਂ ਸ਼ਰੇਆਮ ਧੱਜੀਆਂ ਉੱਡਦੀਆਂ ਪਈਆਂ ਨੇ। ਜੋ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਸਾਡੇ, ਇਹ ਸਾਡਾ ਉਹ, ਪਰ ਹੋਰ ਕੁਝ ਨਹੀਂ ਰਿਹਾ ਹੈਗਾ। ਹੁਣ ਸਿਵਲ ਹਸਪੀਟਲ ਲੈ ਕੇ ਆਏ ਆ, ਇੱਥੇ ਚੱਕ ਕੇ ਲੈ ਕੇ ਗਏ ਆ, ਚੱਕ ਕੇ ਲੈ ਕੇ ਆਏ ਆ। ਜੋ ਵੀ ਹੈ ਜਾਣੀ ਕੁਝ ਨਹੀਂ ਹੈਗਾ ਇੱਥੇ। ਵਾਅਦੇ ਬਹੁਤ ਕੀਤੇ ਆ, ਪਰ ਵਾਅਦੇ ਇਹਨਾਂ ਦੇ ਖਤਮ ਨੇ। ਉਹਦੇ ਚੱਕ ਕੇ ਤਾਂ ਲੈ ਕੇ ਗਏ ਆ ਅਸੀਂ ਉੱਧਰ ਜੀ। ਦੇਖੋ, ਇੱਕ ਤਾਂ ਜਿੱਥੇ ਲੈ ਕੇ ਜਾਣਾ ਅੰਦਰ ਆਪਾਂ, ਉੱਥੇ ਮੂਹਰੇ ਗੱਡੀਆਂ ਖੜੀਆਂ ਨੇ। ਸਿਕਿਉਰਿਟੀ ਗਾਰਡ ਨੂੰ ਕਹੀ ਗੱਡੀਆਂ ਖੜੀਆਂ, ਉਹ ਸਾਡੇ ਗਲ ਪੈਂਦੇ ਆ ਵੀ ਸਾਡੀਆਂ ਗੱਡੀਆਂ ਨਹੀਂ ਗੀਆਂ, ਤੁਸੀਂ ਜਿਵੇਂ ਮਰਜ਼ੀ ਇਹਨੂੰ ਲੈ ਕੇ ਜਾਓ ਚੱਕ। ਉੱਥੇ ਚੱਕ ਕੇ ਅੰਦਰ ਲੈ ਕੇ, ਚੱਕ ਕੇ ਬਾਹਰ ਲੈ ਕੇ ਆਏ ਆ ਅਸੀਂ। ਕਿੰਨੇ ਮੁੰਡੇ ਵੱਲੋਂ ਹਮਲਾ ਕੀਤਾ? 15 ਤੋਂ 20 ਬੰਦੇ ਆ ਜੀ। ਹਾਂਜੀ, ਕਾਰਨ ਉਹੀ ਰਾਸਤੇ ਰੋਕ ਕੇ ਪੈਸੇ ਮੰਗਦੇ ਸੀਗੇ, ਪੈਸੇ ਦੇ ਇਹਨੇ ਪੈਸੇ ਦਿੱਤੇ ਨਹੀਂ ਤੇ ਮੁੜ ਕੇ ਉਹਨਾਂ ਦਾਤ ਦੂਤ ਮਾਰ ਕੇ ਇਹਦਾ ਮੋਬਾਈਲ ਖੋਹ ਲਿਆ ਤੇ ਪਰਸ ਖੋਹ ਕੇ ਲੈ ਗਏ।
ਜਦੋਂ ਇਹਦੇ ਦਾਤ ਤੇ ਹਮਲਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਜੀ ਸਵੇਰੇ ਪਤਾ ਲੱਗਿਆ ਤੇ ਇਹਦੇ ਯਾਰ ਦੋਸਤ ਨੂੰ ਗਲੀ 'ਚ ਕੋਈ ਲੰਘਦਾ, ਉਹਨਾਂ ਨੇ ਦੇਖਿਆ ਵੀ ਡਿੱਗਿਆ ਵਾ, ਬਾਈਕ ਉਹਦੀ ਖੜੀ ਆ, ਤੇ ਉਹ ਚੱਕ ਕੇ ਫਟਾਫਟ ਰਾਤ ਨੂੰ ਸਿਵਲ ਹਸਪੀਟਲ ਲੈ ਕੇ ਆਏ। ਇਹਦਾ ਫੋਨ ਤਾਂ ਲੈ ਕੇ ਖੋਹ ਕੇ, ਨੰਬਰ ਸਾਰੇ ਉਹਦੇ 'ਚ ਸੀਗੇ। ਤੇ ਸਵੇਰੇ ਅਸੀਂ ਕਿਸੇ ਮੁੰਡੇ ਨੂੰ
ਮੈਂ ਜੀ ਘਰੇ ਜਾ ਰਿਹਾ ਸੀਗਾ ਰਸਤੇ 'ਚ ਅਤੇ 25 20-25 ਮੁੰਡੇ ਆਏ ਅਤੇ ਆ ਕੇ ਮੇਰੇ ਮਾਰਨ ਲੱਗ ਗਏ ਅਤੇ ਮੇਰੇ ਤੋਂ ਫੋਨ, ਚੈਨ, ਪਰਸ ਸਾਰਾ ਕੁਛ ਖੋਹ ਕੇ ਲੈ ਗਏ ਜੀ।
ਅੱਛਾ।
ਹਾਂਜੀ, ਮੈਂ ਪਤਾ ਨਹੀਂ ਕੌਣ ਸੀਗੇ ਜੀ, ਕਿਰਪਾਨਾਂ ਮਾਰੀਆਂ ਜੀ, ਮੇਰੇ ਸਿਰ 'ਤੇ ਕਿਰਪਾਨ ਮਾਰੀ ਮੁੰਡੇ ਨੇ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਨੇ ਕਿਰਪਾਨਾਂ ਮਾਰੀਆਂ ਤੁਹਾਡੇ?
15-20 ਮੁੰਡੇ ਸੀਗੇ ਜੀ।
ਅੱਛਾ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਸੀਗੀ ਤੁਹਾਡੇ ਨਾਲ ਉਹਨਾਂ ਨਾਲ ਕੋਈ, ਜਾਂ ਬੰਦੇ ਨੂੰ ਤੁਸੀਂ ਨਾਮ ਜਾਣਦੇ ਹੋ ਜਿਨ੍ਹਾਂ ਨੇ ਮਾਰੀ ਹੈ ਕਿਰਪਾਨਾਂ ਤੁਹਾਡੇ?
ਹਾਂਜੀ, ਸਾਡੇ ਉੱਧਰ ਦੇ ਹੀ ਹੈ ਜੀ ਮੁੰਡੇ।
ਅੱਛਾ।
ਹਾਂਜੀ।
ਲੜਾਈ ਕਿਹੜੀ ਜਗ੍ਹਾ ਹੋਈ ਹੈ? ਤੁਸੀਂ ਕਿੱਥੇ ਗਏ ਸੀਗੇ?
ਅਸੀਂ ਮੁੰਡੇ ਜਨਮ ਦਿਨ 'ਤੇ ਗਏ ਸੀ।
ਅੱਛਾ।
ਉੱਥੇ ਰਸਤੇ 'ਚ ਉਹਨਾਂ ਨੇ ਰੋਕ ਕੇ ਮਾਰਿਆ, ਪੈਸੇ ਪੂਸੇ ਮੰਗੇ, ਮੈਂ ਨਹੀਂ ਦਿੱਤੇ, ਉਹਨਾਂ ਨੇ ਮਾਰਿਆ, ਫਿਰ ਸਿਰ 'ਤੇ ਮਾਰਿਆ, ਲੱਤਾਂ 'ਤੇ ਮਾਰਿਆ, ਬਾਹਾਂ 'ਤੇ ਸੱਟਾਂ ਮਾਰੀਆਂ ਮੇਰੇ।
ਠੀਕ ਹੈ।
ਤੇ ਸਰਕਾਰ ਦੀ ਨਾਕਾਮੀ ਕਰਕੇ ਆ ਜੋ ਵੀ ਅੱਜ। ਇਹ ਸਰਕਾਰ ਨੂੰ ਚਾਹੀਦਾ ਹੈ ਸਾਰਾ ਕੁਝ ਸਹੀ ਕਰਾਉਣਾ, ਪਰ ਸਰਕਾਰ ਕੁਝ ਦੇਖਦੀ ਨਹੀਂ।
ਇੱਕ ਪਾਸੇ ਭਾਈ, ਜਿੱਥੇ ਤੁਸੀਂ ਸਕੈਨ ਕਰਾਉਣ ਗਏ ਸੀ, ਦਿੱਕਤ ਆਈ ਹੈ ਤੁਹਾਨੂੰ ਉੱਧਰ ਵੀ?
ਹਾਂਜੀ। ਉਧਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਾਰਾਂ ਕੂਰਾਂ, ਈ ਰਿਕਸ਼ਾ ਵਗੈਰਾ ਵਗੂਰਾ ਜੋ ਵੀ ਆ, ਐਕਟਿਵਾ ਵਗੈਰਾ, ਮੋਟਰਸਾਈਕਲ ਵਗੈਰਾ, ਇੱਦਾਂ ਹੀ ਸਾਰਾ ਕੁਝ ਲਾਇਆ ਹੋਇਆ ਉਹਨਾਂ ਨੇ। ਕੋਈ ਉਹ ਸਹੂਲਤ ਨਹੀਂ, ਕੋਈ ਵੀ ਨਹੀਂ ਹੈਗੀ।
ਸਿਕਿਉਰਿਟੀ ਗਾਰਡ ਨੂੰ ਪੁੱਛਗਿੱਛ ਨਹੀਂ ਕੀਤੀ ਵੀ ਉਹ ਤੁਸੀਂ ਇੱਕ
ਉਹ ਅੱਗਿਓਂ ਬੋਲ ਰਹੇ ਆ, ਸਾਨੂੰ ਬੋਲ ਰਹੇ ਸੀ।
ਅੱਛਾ।
ਉਹ ਅੱਗੋਂ ਸਾਨੂੰ ਕਹਿ ਰਹੇ ਸੀ ਚੱਕ ਕੇ ਲੈ ਜਾਓ। ਸਿਕਿਉਰਿਟੀ ਗਾਰਡ ਸੀਗੇ ਸਰ, ਸਿਕਿਉਰਿਟੀ ਗਾਰਡ ਸਾਰੇ ਸੀਗੇ। ਹਾਂਜੀ, ਪਰ ਸਰਕਾਰ ਦੀ ਨਾਕਾਮੀ ਬਸ। ਐਕਚੁਅਲੀ ਇਹਦਾ ਪਹੀਆ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟਿਆ ਹੋਇਆ ਸਾਰਾ।
ਤੁਸੀਂ ਮੌਕੇ ਤੇ ਆਏ ਹੋ, ਕੀ
ਸਰ, ਮੈਂ ਦੇ ਹੀ ਨਹੀਂ ਸਕਦਾ ਬਾਈਟ। ਜੇ ਮੈਂ ਦੇ ਸਕਦਾ ਹੁੰਦਾ, ਮੈਂ SHO ਸਾਹਿਬ ਨੂੰ ਦੱਸ ਦੂੰਗਾ, ਤੁਸੀਂ ਉਹਨਾਂ ਤੋਂ ਜਾ ਕੇ ਬਾਈਟ ਲੈ ਲਿਓ। ਸੌਰੀ, ਠੀਕ ਹੈ ਨਾ ਜੀ?
ਮਾੜਾ ਮੋਟਾ ਤਾਂ ਦੱਸੋ, ਤੁਹਾਨੂੰ ਕੀ ਪਤਾ ਲੱਗਿਆ ਵਾ ਵੀ ਜਿਹੜਾ ਮੁੰਡੇ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹ ਵਾਰਦਾਤ ਹੋਈ?
ਲੁੱਟ ਖੋਹ ਦਾ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ। ਇਹ ਤਾਂ ਕਿਸੇ ਆਪਣੇ ਯਾਰ ਦੋਸਤ ਦੇ ਬਰਥਡੇ ਪਾਰਟੀ ਤੋਂ ਆਏ ਸੀ। ਉੱਥੇ ਕਿਸੇ ਮੁੰਡਿਆਂ ਨਾਲ ਇਹਦੀ ਮਾੜੀ ਮੋਟੀ ਹਾਰਨ ਲਾਉਣ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਜੋ ਇਹ ਰਾਹ 'ਚ ਜਾ ਕੇ ਉਹਨਾਂ ਨੇ ਘੇਰ ਕੇ ਇਹਦੇ ਦਾਅ ਦੂ ਮਾਰੇ ਨੇ ਕਹਿੰਦੇ ਆ। ਇਹ ਦੱਸਦਾ, ਬਾਕੀ ਕੈਮਰੇ ਜਾ ਕੇ ਚੈੱਕ ਕਰਦੇ ਆ, ਉਹਨਾਂ ਤੋਂ ਕਲੀਅਰ ਹੋਊਗਾ ਵੀ ਕੀ ਕਹਾਣੀ।
ਜਿੱਦਾਂ ਦਾ ਮੋਬਾਈਲ ਫੋਨ ਖੋਹ ਕੇ ਲੈ ਕੇ, ਪਰਸ ਲੈ ਕੇ ਕੱਢ ਕੇ ਦੱਸਿਆ ਜਾ ਰਿਹਾ ਵਾ।
ਕੈਮਰੇ ਚੈੱਕ ਕਰਕੇ ਫੇਰ ਹੀ ਪਤਾ ਲੱਗੂਗਾ ਨਾ ਜੀ ਬੰਦਿਆਂ ਤੋਂ। ਮੋਬਾਈਲ ਦਾ ਤੁਹਾਡਾ EMI number ਸਾਨੂੰ ਅਸੀਂ ਸਰਚ ਤੇ ਲਾ ਦਾਂਗੇ, ਕਦੋਂ ਆਫ ਹੋਇਆ ਪਤਾ ਲੱਗ ਜਾਣਾ। ਕਦੋਂ ਜਦੋਂ ਲੜਾਈ ਦਾ ਟਾਈਮ ਤੇ ਮੋਬਾਈਲ ਆਫ ਹੋਣ ਦਾ ਟਾਈਮ ਜੇ ਸੇਮ ਹੋਇਆ ਤਾਂ ਪਤਾ ਲੱਗ ਜੂਗਾ ਵੀ ਖੋਹ ਕੇ ਲਗਾਏ ਕਿ ਕਿਤੇ ਉਹ ਡਿੱਗ ਗਿਆ ਕਿਤੇ।
ਠੀਕ ਹੈ ਸਰ।